ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਬੀਤੀ ਦਿਨੀ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਪੈ ਰਹੀ ਹੈ, ਜਿਸ ਦੇ ਨਾਲ ਜਿੱਥੇ ਸ਼ਹਿਰਾਂ ਦੇ ਵਿੱਚ ਪਾਣੀ ਖੜ ਗਿਆ, ਬੁਰਾ ਹਾਲ ਹੈ, ਤਾਂ ਉਜੇ ਦੂਜੇ ਪਾਸੇ ਇਸ ਦੀ ਮਾਰ ਇੱਕ ਵਾਰ ਕਿਸਾਨਾਂ ਤੇ ਵੀ ਪਈ ਹੈ। ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਕਸਬਾ ਸਾਦਕ ਦੀ, ਤਾਂ ਸਾਦਕ ਦੇ ਨਜ਼ਦੀਕ ਪਿੰਡ ਰੁਪਈਆਂ ਵਾਲੇ ਦੇ ਗੁਜ਼ਰਦੀ ਇੱਕ ਕੱਸੀ ਜੋ ਪਿਛਲੇ ਹਫ਼ਤੇ ਵੀ ਟੁੱਟ ਗਈ ਸੀ, ਉਹ ਦੁਬਾਰਾ ਟੁੱਟ ਗਈ ਹੈ, ਜਿਸ ਕਾਰਨ ਨੇੜਲੇ ਖੇਤਾਂ ਦੇ ਵਿੱਚ ਕਿਸਾਨਾਂ ਦੀ ਫਸਲ ਦਾ ਕਾਫੀ ਨੁਕਸਾਨ ਹੋਇਆ। ਇਸ ਮੌਕੇ ਇਕੱਠੇ ਹੋਏ ਕਿਸਾਨਾਂ ਦਾ ਕਹਿਣਾ ਹੈ ਕਿ ਕਰੀਬ ਹਫ਼ਤਾ ਪਹਿਲਾਂ ਵੀ ਇਹ ਕੱਸੀ ਟੁੱਟ ਗਈ ਸੀਗੀ ਅਤੇ ਉਸ ਤੋਂ ਬਾਅਦ ਹੁਣ ਦੁਬਾਰਾ ਫੇਰ ਟੁੱਟ ਗਈ ਹੈ, ਜਿਸ ਕਾਰਨ ਨੇੜਲੇ ਕਿਸਾਨ ਦਾ ਕਾਫੀ ਨੁਕਸਾਨ ਹੋਇਆ ਅਤੇ ਉਸ ਵੱਲੋਂ ਠੇਕੇ ਤੇ ਪੈਲੀ ਲੈ ਕੇ ਝੋਨੇ ਦੀ ਬਿਜਾਈ ਕੀਤੀ ਗਈ, ਜਿਸ ਕਾਰਨ ਉਸ ਦਾ ਕਾਫੀ ਨੁਕਸਾਨ ਹੋਇਆ ਹੈ। ਫਿਲਹਾਲ ਦੇਖਣਾ ਕਿ ਇਸ ਮਾਮਲੇ ਦੇ ਵਿੱਚ ਜਿੱਥੇ ਸਰਕਾਰ ਦਾ ਦਾਅਵਾ ਹੈ ਕਿ ਟੇਲਾਂ ਤੱਕ ਪਾਣੀ ਪਹੁੰਚਾਇਆ ਜਾਵੇਗਾ, ਸਰਕਾਰ ਦੇ ਇਸ ਸੁਪਨੇ ਨੂੰ ਕਿਤੇ ਨਾ ਕਿਤੇ ਕਈ ਵਾਰ ਕੁਝ ਅਧਿਕਾਰੀਆਂ ਅਤੇ ਕਰਮਚਾਰੀਆਂ ਦੀ ਅਣਗਹਿਲੀ ਕਾਰਨ ਜਿਹੜਾ ਕਿਸਾਨਾਂ ਨੂੰ ਖਮਿਆਜਾ ਭੁਗਤਣਾ ਪੈਂਦਾ, ਜੋ ਇਹ ਮੂੰਹ ਬੋਲਦੀਆਂ ਤਸਵੀਰਾਂ ਨੇ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਕਿਸ ਤਰ੍ਹਾਂ ਹੋਇਆ ਪਿਆ ਚਾਰੇ ਪਾਸੇ ਪਾਣੀ ਪਾਣੀ ਅਤੇ ਕੀ ਕਹਿੰਦੇ ਨੇ ਇਕੱਠੇ ਹੋਏ ਕਿਸਾਨ।
ਫੇਰ ਟੁੱਟ ਗਈ ਆ।
ਇਹ ਦੂਜੀ ਵਾਰੀ ਟੁੱਟ ਗਈ ਜੀ, ਹਫ਼ਤੇ 'ਚ ਟੁੱਟ ਗਈ ਮੇਰਾ ਖਿਆਲ, ਇੱਕ ਹਫ਼ਤੇ 'ਚ। ਤੇ ਤੁਸੀਂ ਵੇਖ ਲਓ, ਜਿਹੜੇ ਜ਼ਿਮੀਂਦਾਰ ਨੇ ਠੇਕੇ ਤੇ ਲਈ ਹੈ ਜ਼ਮੀਨ, ਉਸੇ ਦੇ ਵਾਹਣ 'ਚ ਫੇਰ ਟੁੱਟੀ ਹੈ। ਹੁਣ ਪਨੀਰੀ ਵੀ ਨਹੀਂ ਥਿਆਉਣੀ ਜੀ ਇਹਨਾਂ ਨੂੰ ਵਿਚਾਰਿਆਂ ਨੂੰ ਲਾਉਣ ਵਾਸਤੇ। 3 ਵਜੇ ਦਾ ਐਕਸੀਅਨ ਸਾਹਿਬ ਨੂੰ ਫੋਨ ਕੀਤਾ ਹੋਇਆ ਬਈ ਕੱਸੀ ਘਟਾ ਦਿਓ, ਕੱਸੀ ਘਟਾ ਦਿਓ, ਕਿਸੇ ਨੇ ਗੌਰ ਨਹੀਂ ਕੀਤੀ, ਕੋਈ ਬੇਲਦਾਰ ਨਹੀਂ ਇੱਥੇ ਆਇਆ। ਅੱਜ ਜ਼ਿਮੀਂਦਾਰ ਖੜੇ ਆ ਸਾਰੇ, ਤੁਸੀਂ ਬਾਕੀ ਇਹਨਾਂ ਨੂੰ ਪੁੱਛ ਲਓ।
ਬਾਈ, ਕੀ ਕਹਿਣਾ ਚਾਹੁੰਦੇ ਹੋ? ਕਿੰਨਾ ਕੁ ਪਾਣੀ ਦਾ ਵਹਾਅ ਸੀਗਾ, ਕਿੰਨੀ ਕੁ ਚੜ੍ਹੀ ਹੋਈ
ਬਹੁਤ ਜ਼ਿਆਦਾ ਸੀ, ਸਾਰੀ ਉੱਤੋਂ ਤੱਕ ਭਰੀ ਸੀਗੀ, ਮਤਲਬ ਜਿਵੇਂ ਖੁੱਡਾਂ ਪਈ ਜਾਂਦੀਆਂ ਸੀ, ਜਿਵੇਂ ਖਾਲਿਆਂ 'ਚ ਪੈਂਦੀਆਂ। ਤੇ ਚਾਰ ਕਨਾਲਾਂ ਪਹਿਲਾਂ ਟੁੱਟ ਗਈ ਹਫ਼ਤਾ ਕੁ ਪਹਿਲਾਂ, ਚਾਰ ਕਨਾਲਾਂ ਸਾਨੂੰ ਤਾਂ ਝੋਨਾ ਵੀ ਵਿਚਾਰਿਆਂ ਤੋਂ ਲੱਗਿਆ। ਦੁਬਾਰਾ ਹੁਣ ਫੇਰ ਟੁੱਟ ਗਈ। ਦੁਬਾਰਾ ਟੁੱਟਣ ਕਾਰਨ ਹੁਣ ਇਹਨਾਂ ਦਾ ਮਤਲਬ ਵੀ 3-4 ਕਿੱਲੇ ਆ ਝੋਨਾ ਇੱਥੇ ਫੇਰ ਖਤਮ ਹੋ ਗਿਆ ਤੇ ਨਾ ਪਨੀਰੀ ਮਿਲਣੀ ਆ। ਤੇ ਆਹ ਦੇਖੋ ਤੁਸੀਂ ਆ ਕੀ ਹਾਲ ਹੋਇਆ ਪਿਆ।
ਢਿੱਗਾਂ ਡਿੱਗਣੀਆਂ, ਇਹ ਤਾਂ ਜਿਹੜਾ ਵਾ ਕਾਫੀ ਜ਼ਿਆਦਾ ਨੁਕਸਾਨ ਹੋ ਜਾਣਾ ਜ਼ਿਮੀਂਦਾਰਾਂ ਦਾ।
ਇਹ ਖਾਰ ਪੈ ਜਾਣੀ ਆ ਸਾਰੇ ਥਾਂ ਤੇ, ਖਾਰ ਪੈ ਕੇ ਸਾਰੀ ਮਿੱਟੀ 'ਚ ਸਿਲਟ ਚੜ ਜਾਣੀ ਆ, ਮਿੱਟੀ ਚੜ ਜਾਣੀ ਆ 2-2, 3-3 ਫੁੱਟ।
ਬਾਈ, ਕਿਸੇ ਨਾਲ ਹੋਈ ਕੋਈ ਮਹਿਕਮੇ ਵਾਲਿਆਂ ਨਾਲ ਗੱਲਬਾਤ?
ਨਹੀਂ, ਕਿਸੇ ਨਾਲ ਨਹੀਂ ਹੋਈ ਜੀ ਮਹਿਕਮੇ ਨਾਲ ਗੱਲ। ਕੋਈ ਪਹਿਲਾਂ ਬਾਈ ਜੀ ਨੇ ਕੀਤਾ ਸੀਗਾ ਐਕਸੀਅਨ ਫੋਨ।
ਕੋਈ ਬੇਲਦਾਰ ਵਗੈਰਾ ਕੋਈ ਵੀ ਨਹੀਂ ਆਇਆ?
ਪਹੁੰਚਿਆ ਹਜੇ ਤੱਕ ਇੱਥੇ।
ਚਲੋ ਸਾਹਿਬ, ਕੀ ਇਹਨਾਂ ਨੇ ਫੋਨ ਤੇ ਵਿਸ਼ਵਾਸ ਦਿਵਾਇਆ ਆਉਣ ਦਾ?
ਉਦੋਂ ਆਂਹਦੇ ਸੀ ਪਾਣੀ ਘਟਾ ਰਹੇ ਹਾਂ ਅਸੀਂ, ਪਰ ਜੇ ਘਟਾਇਆ ਹੁੰਦਾ ਹੁਣ ਘਟ ਜਾਣਾ ਚਾਹੀਦਾ, ਫੁੱਟ ਵੀ ਘਟ ਜਾਂਦਾ ਤੇ ਨੁਕਸਾਨ ਨਹੀਂ ਹੋਣਾ ਸੀ।
ਨੁਕਸਾਨ ਕਾਫੀ ਜ਼ਿਆਦਾ ਹੈ।
ਇਹ ਸਾਰਾ ਏਰੀਆ ਤਾਜਪੁਰੀ ਜੀ ਸਾਰਾ ਡੁੱਬੂਗਾ ਹੁਣ, ਕਿਉਂਕਿ ਬਾਰਿਸ਼ ਦਾ ਪਾਣੀ ਖੜਾ ਤੇ ਉਹ ਸਿਰੇ ਤੱਕ ਜਾਊਗਾ, ਮੇਰਾ ਖਿਆਲ ਅਗਲੀ ਪਹੀ ਤੱਕ, ਧੁੱਪ ਕੇ ਘਰਾਂ ਤੱਕ ਜਾਊਗਾ।
ਜਾਊਗਾ, ਜਾਊਗਾ। ਪਾਣੀ ਸਾਰੇ ਜ਼ਿਆਦੇ ਆ ਤੇ ਹੋ ਸਕਦਾ ਸੜਕ ਵੀ ਟੱਪੇ। ਵੀ ਮੀਂਹ ਬਹੁਤ ਜ਼ਿਆਦਾ, ਬਾਰਿਸ਼ ਬਹੁਤ ਜ਼ਿਆਦਾ ਹੋ ਗਈ ਹੈ। ਇਸ ਕਾਰਨ ਮੰਨ ਲਓ ਵੀ ਪਾਣੀ ਦਾ
ਪਾਣੀ ਤਾਂ ਖੜਾ ਹੀ ਆ ਨਾ, ਝੋਨੇ ਤਾਂ ਪਹਿਲਾਂ ਹੀ ਭਰੇ ਖੜੇ ਆ।
ਪਾਣੀ ਤਾਂ ਪਹਿਲਾਂ ਹੀ ਲੱਗੇ ਹੋਏ ਆ ਨਾ, ਇੱਕ ਸਵੇਰ ਦੇ ਮੀਂਹ ਪਈ ਜਾਂਦਾ।
ਨੀਰਾ ਚਾਰੇ ਦਾ ਸਾਰੇ ਦਾ ਨੁਕਸਾਨ ਆ, ਮੰਨ ਲਓ ਕਿਸੇ ਦੀ ਮੱਕੀ ਖੜੀ ਆ, ਕਿਸੇ ਦੀ ਕੁਛ ਆ, ਸਾਰੇ ਦਿੱਕਤ ਹੀ ਦਿੱਕਤ ਆ ਜੀ।
ਆਹ ਕਿਸਾਨ ਯੂਨੀਅਨ ਦੇ ਪ੍ਰਧਾਨ ਜੀ ਖੜੇ ਆ ਸਾਡੇ, ਇਹਨਾਂ ਨੂੰ
ਬਾਈ, ਕੀ ਕਹਿਣਾ ਚਾਹੁੰਦੇ ਤੁਸੀਂ?
ਮੇਰਾ ਜੀ ਮਹਿਕਮੇ ਦਾ ਕੋਈ ਵੀ ਬੇਲਦਾਰ ਇੱਥੇ ਆਉਂਦਾ ਨਹੀਂ, ਨਰੇਗਾ ਵਾਲੇ ਆਉਂਦੇ ਆ ਜੀ।
ਵਾਹਣ ਵਾਲਾ ਵੀ ਆ ਗਿਆ ਜਿਹਨੇ ਠੇਕੇ ਤੇ ਪੈਲੀ ਲਈ।
ਕੇ ਹਾਜ਼ਰੀ ਲਵਾ ਕੇ ਮੁੜ ਜਾਂਦੇ ਆ। ਹੁਣ ਵੇਖ ਲਓ, ਬੇਲਦਾਰ ਹੈ ਹੀ ਨਹੀਂ ਆਇਆ, ਨਾ ਮਹਿਕਮੇ ਵਾਲਿਆਂ ਨੇ ਪਾਣੀ।
ਇਹ ਵਾਹਣ ਆ ਜਿਹਦਾ ਇੱਥੇ ਟੁੱਟੀ ਹੈ ਕੱਸੀ, ਕਿੰਨੇ ਪੈਸੇ ਦਾ ਠੇਕਾ ਹੋਇਆ ਇਹਦਾ ਜੀ?
ਹਰਜੀਤ ਦਾ ਜੀ, ਉਹ ਆ ਗਿਆ।
ਜੀ ਉਹਨਾਂ ਕੋਲੇ ਹਰਜੀਤ ਸਿੰਘ।
71 72,000 ਨੂੰ ਠੇਕੇ ਤੇ ਲਈ ਜਾਂਦੇ।
ਠੇਕੇ ਤੇ ਲਿਆ ਵਾ।
ਕਿੰਨੇ ਨੂੰ?
75,000 ਆਇਆ। ਮੁਲਾਜ਼ਮਾਂ ਨੂੰ ਚਾਹੀਦਾ ਪਾਣੀ।
70 75,000 ਨੂੰ ਠੇਕਾ ਹੈਗਾ ਤੇ ਇਹਦੇ ਵਿੱਚ ਤਾਂ ਕੁਝ ਬਚਣਾ ਨਹੀਂ ਹੁਣ।
ਬਚਣਾ ਕੀ ਹੈ ਜੀ, ਵੇਖੋ ਤੇ ਪਨੀਰੀ ਵੀ ਨਹੀਂ ਮਿਲਣੀ ਹੁਣ ਤਾਂ, ਨਾ ਪਨੀਰੀ ਹੋ ਹੀ ਸਕਦੀ।
ਇਹਦੇ ਕੋਲੇ ਇੱਕ ਕਿਆਰਾ ਰਹਿ ਗਿਆ ਵਿਚਾਰੇ ਕੋਲੇ, ਉਹ ਸਾਹਮਣੇ ਜਿਹੜਾ ਆਹ ਤਾਂ ਸਾਰਾ ਡੁੱਬ ਗਿਆ, ਸਾਰੀ ਮਿੱਟੀ ਚੜ ਜਾਣੀ ਇਹਦੇ ਤੇ।
ਦੂਜੀ ਵਾਰੀ ਨੁਕਸਾਨ ਹੋ ਗਿਆ। ਆ ਗਏ ਬਾਈ ਜੀ, ਆ ਗਏ।
ਆ ਗਏ ਜਿਨ੍ਹਾਂ ਦਾ ਖੇਤ।
ਆਹ ਦੋ ਥਾਈਂ ਖੁੱਡਾਂ ਬੰਦ ਕਰਕੇ ਗਏ ਪਹਿਲਾਂ ਅਸੀਂ। ਉਹ ਉੱਥੇ ਪੱਟਦੇ ਰਹੇ ਆ, ਪੱਟ ਕੇ ਬੰਦ ਕੀਤੀਆਂ। ਉਹ ਉੱਥੋਂ ਹੀ ਪੋਲਾ ਸਾਰੀ ਆ ਪਟੜੀ ਪੋਲੀ ਹੋਈ ਪਈ ਆ। ਪੱਟ ਕੇ 2 ਘੰਟੇ ਖੜਦੇ ਰਹੇ ਆ। ਬੇਲਦਾਰ ਨੂੰ ਫੋਨ ਕੀਤਾ, ਉਹ ਕੋਲ ਛੁੱਟੀ ਤੇ ਆ। ਪਹਿਲਾਂ ਵੀ ਇਹਨਾਂ ਨੇ ਮਤਲਬ ਜਿੱਥੋਂ ਬੰਨੀ ਆ ਤੇ ਇਹਨਾਂ ਨੇ ਹਲਕੇ ਤੌਰ ਤੇ ਬੰਨੀ ਆ ਤੇ 2 ਘੰਟੇ ਇੱਥੇ ਲੱਗੇ ਰਹੇ ਆ, ਖੁੱਡ ਬੰਦ ਕਰਦੇ ਰਹੇ ਆ, ਪਰ ਥੱਲੋਂ ਖੁੱਡ
ਬੰਨਣ ਵੀ ਤੀਜੇ ਦਿਨ ਆਏ ਆ, ਉਦੋਂ ਪਾਣੀ ਦੀ ਪੂਰੀ ਔੜ ਸੀ।
ਅਸਲ ਤਾਂ ਗੱਟੇ ਲਾ ਕੇ ਨਾਲ ਅਗਲੇ ਬੰਨੇ ਇੱਟਾਂ ਨਾਲ ਜਿਵੇਂ ਆ ਬਣੀ ਹੈ ਨਾ, ਉਵੇਂ ਬਣੇ ਤੇ ਫੇਰ ਖੜੂਗੀ ਇੱਥੇ।
ਹਾਂ, ਥੱਲੋਂ ਦੀ ਲੱਗ ਕੇ ਖੁੱਡ ਪਈ ਆ, ਉਹ
ਗੱਟਿਆਂ ਨਾਲ ਤਾਂ ਖੁੱਡ ਪੈ ਹੀ ਜਾਣੀ ਆ, ਇਹ ਤਾਂ ਕੀ ਹੈਗਾ।
ਫੈਸਲੇ ਕਰੀਏ, ਗੱਟੇ ਰੱਖ ਕੇ ਬੰਨਣੀ ਨਹੀਂ ਦੂਜੀ ਉਹ ਪ੍ਰਧਾਨ ਜੀ।
ਹਾਂ ਵੀ ਸਹੀ ਗੱਲ, ਗੱਟੇ ਰੱਖ ਕੇ ਹੁਣ ਨਾ ਬੰਨ੍ਹਣ ਦਈਏ ਆਪਾਂ।
ਹੁਣ ਅਸੀਂ ਗੱਟੇ ਰੱਖ ਕੇ ਨਹੀਂ ਇਹ ਵੱਜਣ ਦੇਣੀ ਗੀ ਨਹਿਰ, ਓਨਾ ਚਿਰ ਪਹਿਲਾਂ ਟੁੱਟੀ ਰਵੇ, ਤੋੜ ਪੱਕਾ ਕਰਾਵਾਂਗੇ ਅਸੀਂ।
ਜਿੰਨਾ ਚਿਰ ਪੱਕਾ ਨਹੀਂ ਇਹਨੂੰ ਕਰਦੇ, ਓਨਾ ਚਿਰ
ਓਨਾ ਚਿਰ ਅਸੀਂ ਬੰਨਣ ਨਹੀਂ ਦੇਣੀ ਗੀ।
ਬਿਲਕੁਲ।
ਤੋੜ ਨੂੰ ਪੱਕਾ ਕਰਨ।
ਆ ਵੇਲੇ ਤਾਂ ਫੇਰ ਟੁੱਟ ਜਾਣੀ ਆ।
ਇਹ ਤਾਂ ਫੇਰ ਟੁੱਟ ਜਾਣੀ ਜੀ।
ਜਿਹਦੇ ਪਾਣੀ ਤੇਜ਼ ਆ ਗਿਆ, ਫੇਰ ਟੁੱਟ ਜਾਣੀ ਉਹ।
ਨਹੀਂ ਜੀ, ਨਾਲੋਂ ਪਈ ਖਾਰ।
ਪਾਣੀ ਮਾਂ ਨਹੀਂ ਭਰੇ ਖੜੇ ਆ।